ਜੇ ਤੁਸੀਂ ਵੀ ਇੱਕ Student ਹੋ ਤੇ ਤੁਹਾਨੂੰ ਵੀ ਲੱਗਦਾ ਹੈ ਕਿ ਤੁਸੀਂ ਕੋਈ ਕੰਮ ਕਰਨਾ ਚਾਹੁੰਦੇ ਹੋ, ਆਪਣਾ ਫਿਊਚਰ ਸਿਕਿਉਰ ਕਰਨਾ ਚਾਹੁੰਦੇ ਹੋ, ਇਨ ਫਿਊਚਰ ਵਾਸਤੇ ਤੁਹਾਨੂੰ ਆਪਣਾ ਕੋਈ ਸਟਾਰਟਅਪ ਕਰਨਾ ਹੈ, ਤਾਂ ਸਪੈਸ਼ਲ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ, ਜਿਹਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਕਿਵੇਂ ਤੁਸੀਂ ਆਪਣਾ ਆਪ ਦਾ ਸਟਾਰਟਅਪ ਕਰ ਸਕਦੇ ਹੋ, ਕਿਵੇਂ ਤੁਸੀਂ ਸਟੱਡੀ ਕਰਦੇ ਕਰਦੇ ਵੀ ਆਰਾਮ ਨਾਲ ਦੋ ਤਿੰਨ ਘੰਟੇ ਦੇ ਵਿੱਚ ਆਪਣਾ ਖੁਦ ਦਾ ਬਿਜ਼ਨਸ ਕਰ ਸਕੋਗੇ ਤੇ ਕਿਸ ਤਰ੍ਹਾਂ ਕਰਨਾ ਹੈ, ਕਿਹੜਾ ਬਿਜ਼ਨਸ ਕਰਨਾ ਹੈ, ਉਹ ਸਾਰੀਆਂ ਚੀਜ਼ਾਂ ਮੈਂ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਦੱਸਾਂਗੀ। ਕੰਪਲੀਟ ਡਿਸਕਸ਼ਨ ਕਰਾਂਗੇ ਆਪਾਂ, ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਮੈਂ ਤੁਹਾਨੂੰ ਨਹੀਂ ਕਹਾਂਗੀ ਕਿ ਤੁਸੀਂ ਆਪਣੀ ਦੁਕਾਨ ਕਰੋ ਕਿ ਘਰ ਘਰ ਜਾ ਕੇ ਤੁਸੀਂ ਸੈਲ ਕਰੋ, ਕੁਝ ਨਹੀਂ। ਅੱਜ ਕੁਝ ਡਿਫਰੈਂਟ ਲੈ ਕੇ ਆਏ ਤੁਹਾਡੇ ਵਾਸਤੇ, ਤਾਂ ਬਣੇ ਰਹੋ ਵੀਡੀਓ ਦੇ ਐਂਡ ਤੱਕ। ਸਤਿ ਸ਼੍ਰੀ ਅਕਾਲ ਜੀ, welcome back to our channel. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵੈਲ ਐਂਡ ਗੁੱਡ, ਵਧੀਆ ਹੋਵੋਗੇ। ਤਾਂ ਅੱਜ ਆਪਾਂ Student ਬਾਰੇ ਗੱਲ ਕਰ ਰਹੇ ਹਾਂ। ਕਾਫੀ ਸਾਰੇ ਸਟੂਡੈਂਟਸ ਨੇ ਜਿਨ੍ਹਾਂ ਨੂੰ ਲੱਗਦਾ ਹੈ ਕਿ ਉਹਨਾਂ ਨੂੰ ਆਪਣਾ ਆਪ ਦਾ ਕੁਝ ਕਰਨਾ ਚਾਹੀਦਾ, ਆਪਣਾ ਆਪ ਦਾ ਬਿਜ਼ਨਸ ਕਰਨਾ ਚਾਹੀਦਾ ਹੈ ਤੇ ਸਕਸੈਸ ਹੋਣਾ ਚਾਹੀਦਾ ਹੈ। ਹੋ ਸਕਦਾ ਹੈ ਅੱਗੇ ਜਾ ਕੇ ਜੌਬ ਮਿਲੇ, ਨਹੀਂ ਮਿਲੇ, ਉਹ ਫੋਰਨ ਜਾਣ, ਨਹੀਂ ਜਾਣ, ਮਤਲਬ ਕੁਝ ਵੀ ਹੋ ਸਕਦਾ ਹੈ, ਬਟ ਆਪਣਾ ਇੰਡੀਆ ਦੇ ਵਿੱਚ ਇੱਕ ਸਟਾਰਟਅਪ ਤਾਂ ਬਣਦਾ ਹੈ। ਤਾਂ ਦੇਖੋ, ਮੈਂ ਤੁਹਾਡੇ ਵਾਸਤੇ ਇੱਕ ਵਧੀਆ ਓਪਰਚੁਨਿਟੀ ਲੈ ਕੇ ਆਈ ਹਾਂ। ਜੇਕਰ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਜਿਵੇਂ ਕਿ ਈ-ਕਾਮਰਸ ਟਾਈਪ ਹੁੰਦਾ ਹੈ ਨਾ, ਉਸ ਤਰ੍ਹਾਂ ਦਾ ਵੀ ਕੰਮ ਕਰ ਸਕਦੇ ਹੋ। ਚਲੋ ਮੈਂ ਤੁਹਾਨੂੰ ਕੁਝ ਚੀਜ਼ਾਂ ਦੱਸਦੀਆਂ ਨੇ। ਤੁਸੀਂ ਕਲੈਕਸ਼ਨ ਪਰਚੇਜ਼ ਕਰੋ, ਮਿਨੀਮਮ ਇਨਵੈਸਟਮੈਂਟ ਪੱਚੀ ਤੀਹ ਹਜ਼ਾਰ, ਬਸ ਇੰਨਾ ਹੀ ਇਨਵੈਸਟ ਕਰੋ ਸਟਾਰਟਿੰਗ ਦੇ ਵਿੱਚ, ਤੇ ਇਨਵੈਸਟ ਕਰਕੇ ਤੁਸੀਂ ਇੱਥੋਂ ਕਲੈਕਸ਼ਨ ਪਰਚੇਜ਼ ਕਰੋ। ਉਸ ਕਲੈਕਸ਼ਨ ਨੂੰ ਤੁਸੀਂ ਇੰਸਟਾਗ੍ਰਾਮ ਤੇ ਆਪਣਾ ਆਈਡੀ ਬਣਾਓ, ਉਹਦੇ ਤੇ ਪੋਸਟ ਕਰੋ, ਰੀਲਾਂ ਪਾਓ ਉਹਦੀ। ਦੂਜਾ, ਫਲਿੱਪਕਾਰਟ, ਐਮਾਜ਼ਨ, ਮਿੰਤਰਾ, ਮੀਸ਼ੋ, ਇਹਨਾਂ ਸਾਰਿਆਂ ਤੇ ਆਪਣਾ ਅਕਾਊਂਟ ਬਣਾਓ ਤੇ ਆਪਣੇ ਪ੍ਰੋਡਕਟ ਨੂੰ ਅਪਲੋਡ ਕਰੋ। ਅਪਲੋਡ ਕਰਨ ਦੇ ਨਾਲ ਤੁਹਾਨੂੰ ਇਨਕੁਆਇਰੀ ਆਊਗੀ, ਲੋਕੀ ਪਰਚੇਸ ਕਰਨਗੇ ਤੁਹਾਡਾ ਉਹ ਕਲੈਕਸ਼ਨ। ਜਿੰਨੇ ਲੋਕੀ ਤੁਹਾਡੇ ਕਲੈਕਸ਼ਨ ਪਰਚੇਸ ਕਰਨਗੇ, ਉਹਨਾਂ ਦਾ ਤੁਹਾਨੂੰ ਪਤਾ ਲੱਗ ਜਾਣਾ ਹੈ। ਸਭ ਤੋਂ ਪਹਿਲਾਂ ਉਹਨਾਂ ਦਾ ਬਿੱਲ ਕੱਢੋ, ਫਿਰ ਉਹਨਾਂ ਦਾ ਉਹ ਸਮਾਨ ਪੈਕ ਕਰੋ। ਹੁਣ ਤੁਸੀਂ ਕਹੋਗੇ, ਮੈਡਮ ਜੀ ਸਾਰਾ ਦਿਨ ਲੱਗ ਜਾਣਾ। ਨਹੀਂ ਲੱਗਦਾ, ਸਿਰਫ ਤਿੰਨ ਤੋਂ ਚਾਰ ਘੰਟੇ ਤੁਸੀਂ ਆਰਾਮ ਨਾਲ ਦੇ ਸਕਦੇ ਹੋ। ਜੇ ਸਵੇਰੇ ਸਵੇਰੇ ਦੀ ਗੱਲ ਕਰਾਂ, ਤੁਸੀਂ ਆਰਾਮ ਨਾਲ ਆਪਣੇ ਤਿੰਨ ਘੰਟੇ ਇਹਨਾਂ ਨੂੰ ਦੇ ਕੇ ਤੁਸੀਂ ਆਪਣੇ ਕਾਲਜ ਜਾ ਸਕਦੇ ਹੋ। ਹੋ ਸਕਦਾ ਹੈ ਤੁਸੀਂ ਮਾਸਟਰਸ ਕਰ ਰਹੇ ਹੋ ਜਾਂ ਫਿਰ ਹੋ ਸਕਦਾ ਹੈ ਤੁਸੀਂ ਗ੍ਰੈਜੂਏਸ਼ਨ ਕਰ ਰਹੇ ਹੋ, ਤਾਂ ਤੁਸੀਂ ਉਹ ਵੀ ਕਰ ਸਕਦੇ ਹੋ, ਆਪਣੇ ਕਾਲਜ ਨੂੰ ਅਟੈਂਡ ਕਰ ਸਕਦੇ ਹੋ। ਸ਼ਾਮ ਨੂੰ ਆ ਕੇ ਤੁਸੀਂ ਫਿਰ ਇਹੀ ਕੰਮ ਕਰ ਸਕਦੇ ਹੋ, ਸ਼ਾਮ ਨੂੰ ਤੁਸੀਂ ਪੈਕੇਜਿੰਗ ਕਰ ਸਕਦੇ ਹੋ। ਤੇ ਇੱਕ ਚੀਜ਼ ਹੋਰ, ਜਿਹੜਾ ਬੰਦਾ ਤੁਹਾਨੂੰ ਆਰਡਰ ਦੇ ਰਿਹਾ ਹੈ ਨਾ, ਉਹਦੇ ਰਾਹੀਂ ਜਿਹੜਾ ਪਲੇਟਫਾਰਮ ਤੋਂ ਆਰਡਰ ਆਇਆ ਨਾ, ਭਾਵੇਂ ਉਹ ਮਿੰਤਰਾ ਹੋਵੇ, ਮੀਸ਼ੋ ਹੋਵੇ, ਉੱਥੋਂ ਹੀ ਇੱਕ ਬੰਦਾ ਆਉਂਦਾ ਹੈ ਡਿਲੀਵਰੀ ਵਾਸਤੇ, ਉਹ ਲੈ ਕੇ ਜਾਂਦਾ ਹੈ ਕਲੈਕਸ਼ਨ, ਤੁਸੀਂ ਉਹਨਾਂ ਨੂੰ ਦੇ ਦਿਓ, ਉਹ ਲੈ ਕੇ ਚਲਾ ਜਾਂਦਾ ਹੈ ਤੇ ਉਹ ਆਪੇ ਹੀ ਉਹਨਾਂ ਨੂੰ ਪੋਸਟ ਕਰਦਾ ਹੈ ਤੇ ਤੁਹਾਡੀ ਉਹ ਟੈਨਸ਼ਨ ਵੀ ਹੈ ਨਹੀਂ, ਡਿਲੀਵਰੀ ਬੋਏ ਆਊਗਾ, ਲੈ ਕੇ ਜਾਊਗਾ, ਤਾਂ ਇਹ ਵੀ ਟੈਨਸ਼ਨ ਖਤਮ ਹੋ ਜਾਂਦੀ ਹੈ। ਤੁਹਾਨੂੰ ਦੋ ਹੀ ਤਰ੍ਹਾਂ ਦੇ ਕੰਮ ਕਰਨੇ ਆ, ਪੋਸਟਿੰਗ ਕਰਨੀ ਹੈ ਆਪਣੀ, ਆਪਣਾ ਪੇਜ ਬਣਾਉਣਾ ਹੈ ਤੇ ਦੂਜਾ ਇਹ ਕਿ ਆਨਲਾਈਨ ਸੈਲ ਕਰਨਾ ਹੈ। ਜਦੋਂ ਤੁਹਾਡਾ ਕਲੈਕਸ਼ਨ ਆਨਲਾਈਨ ਸੈਲ ਹੋਣ ਲੱਗ ਜਾਂਦਾ ਹੈ ਤਾਂ ਫਿਰ ਤੁਹਾਨੂੰ ਫਾਇਦਾ ਪਤਾ ਕੀ ਹੋਊਗਾ? ਲੋਕਾਂ ਨੂੰ ਪਤਾ ਲੱਗੂਗਾ ਕਿ ਤੁਹਾਡਾ ਆਪ ਦਾ ਵੀ ਪੇਜ ਹੈ। ਕਾਫੀ ਸਾਰੇ ਲੋਕੀ ਤੁਹਾਨੂੰ ਉੱਥੇ ਵੀ ਫੋਲੋ ਕਰਨਗੇ, ਨਾਲੇ ਤੁਹਾਡੇ ਪ੍ਰੋਡਕਟ ਨੂੰ ਪਿਆਰ ਦੇਣਗੇ, ਰੇਟਿੰਗ ਦੇਣਗੇ। ਰੇਟਿੰਗ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਜੇ ਤੁਹਾਡੇ ਪ੍ਰੋਡਕਟਸ ਨੂੰ ਪੰਜ ਰੇਟਿੰਗ ਮਿਲ ਜਾਂਦੀ ਹੈ, ਚਾਰ ਰੇਟਿੰਗ ਮਿਲ ਜਾਂਦੀ ਹੈ, ਡੈਫੀਨੇਟਲੀ ਕਿ ਤੁਹਾਡਾ ਕਲੈਕਸ਼ਨ ਬਹੁਤ ਵਧੀਆ, ਤਾਂ ਹੀ ਤੁਹਾਨੂੰ ਇੰਨੀ ਵਧੀਆ ਰੇਟਿੰਗ ਮਿਲ ਰਹੀ ਹੈ। ਤੇ ਉਹਦਾ ਇੱਕ ਹੋਰ ਬਹੁਤ ਵੱਡਾ ਫਾਇਦਾ ਇਹ ਕਿ ਤੁਹਾਨੂੰ ਪਤਾ ਹੈ ਪ੍ਰਾਈਸ ਰੇਂਜ ਫਿਕਸ ਹੁੰਦੀ ਹੈ। ਜੇਕਰ ਤੁਸੀਂ ਕੋਈ ਕਲੈਕਸ਼ਨ ਦੋ ਸੌ ਨੜਿੰਨਵੇਂ ਦੇ ਵਿੱਚ ਰੱਖਿਆ ਜਾਂ ਚਾਰ ਸੌ ਨੜਿੰਨਵੇਂ ਰੱਖਿਆ, ਤਾਂ ਉਹ ਚਾਰ ਸੌ ਨੜਿੰਨਵੇਂ ਹੀ ਰਹੂਗਾ।
ਉਹਦੇ ਵਿੱਚ ਤੁਹਾਨੂੰ ਕੋਈ ਹੋਰ ਆ ਕੇ ਨਹੀਂ ਕਹਿ ਸਕਦਾ ਕਿ ਸਾਨੂੰ ਆ ਚਾਰ ਸੌ ਨੜਿੰਨਵੇਂ ਕੀਤਾ ਹੈ, ਚਲੋ ਚਾਰ ਸੌ ਪੰਜਾਹ ਲੈ ਲਓ, ਚਾਰ ਸੌ ਲੈ ਲਓ, ਮਤਲਬ ਬਾਰਗੇਨਿੰਗ ਨਹੀਂ ਹੋ ਸਕਦੀ। ਤਾਂ ਇਹ ਵੀ ਬਹੁਤ ਵਧੀਆ ਕੰਮ ਹੈ। ਦੂਜੀ ਚੀਜ਼ ਤਾਂ ਇਹ ਹੈ ਕਿ ਤੁਸੀਂ ਫ੍ਰੀ ਡਿਲੀਵਰੀ ਰੱਖ ਸਕਦੇ ਹੋ ਆਪਣੇ ਜਿਵੇਂ ਪ੍ਰੋਡਕਟ ਦੀ ਇੱਕ ਰੇਂਜ ਦੇ ਹਿਸਾਬ ਦੇ ਨਾਲ, ਕਿ ਇਸ ਰੇਂਜ ਤੋਂ ਉੱਤੇ ਤੁਸੀਂ ਫ੍ਰੀ ਡਿਲੀਵਰੀ ਦੋਗੇ ਤਾਂ ਉਹ ਵੀ ਵਧੀਆ ਰਹੂਗਾ, ਤਾਂ ਕਿ ਲੋਕੀ ਤੁਹਾਡੇ ਨਾਲ ਕਨੈਕਟ ਕਰਨ ਉਹਨਾਂ ਨੂੰ, ਕਿਉਂਕਿ ਤੁਸੀਂ ਵੀ ਜਾਣਦੇ ਹੋ ਜਿਹੜਾ ਵੀ ਸੱਤਰ ਅੱਸੀ ਰੁਪੀਸ ਆਪਾਂ ਡਿਲੀਵਰੀ ਚਾਰਜੇਸ ਦਿੰਨੇ ਆ, ਉਸ ਤੋਂ ਵਧੀਆ ਹੈ ਕਿ ਲੋਕੀ ਪਰਚੇਸ ਉੱਥੇ ਹੀ ਕਰਦੇ ਨੇ ਤਾਂ ਫ੍ਰੀ ਡਿਲੀਵਰੀ ਮਿਲ ਜਾਂਦੀ ਹੈ। ਤਾਂ ਇਹ ਵੀ ਤੁਹਾਨੂੰ ਵਧੀਆ ਰਹੂਗਾ। ਸਟਾਰਟਿੰਗ 'ਚ ਬਹੁਤ ਜ਼ਿਆਦਾ ਬੈਨੀਫਿਟ ਨਹੀਂ ਹੋਊਗਾ, ਮੈਂ ਤੁਹਾਨੂੰ ਆਪ ਕਹਿ ਰਹੀ ਹਾਂ। ਸਟਾਰਟਿੰਗ 'ਚ ਤੁਹਾਨੂੰ ਮਿਨੀਮਮ ਆਰਾਮ ਨਾਲ ਪੱਚੀ ਤੀਹ ਪਰਸੈਂਟ, ਚਾਲੀ ਪਰਸੈਂਟ ਪ੍ਰੋਫਿਟ ਹੋ ਸਕਦਾ ਹੈ, ਲੇਕਿਨ ਬਾਅਦ 'ਚ ਤੁਹਾਨੂੰ ਵਧੀਆ ਪ੍ਰੋਫਿਟ ਹੋਊਗਾ ਹੀ ਹੋਊਗਾ। ਇਸ ਕਰਕੇ ਤੁਸੀਂ ਇਹ ਵਾਲਾ ਕੰਮ ਵੀ ਕਰ ਸਕਦੇ ਹੋ। ਤਿੰਨ ਚਾਰ ਘੰਟੇ ਹੀ ਦੇਣੇ ਹੈ ਬਸ, ਇੰਨਾ ਹੀ। ਤੇ ਪਰਚੇਸਿੰਗ ਕਰਨ ਵਾਸਤੇ ਤੁਹਾਨੂੰ ਆਣਾ ਹੈ Ajmera Fashion, ਕਿਉਂਕਿ ਇੱਥੇ ਤੁਹਾਨੂੰ ਹਰ ਤਰ੍ਹਾਂ ਦੇ ਕਲੈਕਸ਼ਨ ਮਿਲਦੇ ਆ। ਲੇਡੀਜ਼ ਵੇਅਰ ਚਾਹੀਦਾ ਹੈ, ਮੈਨਸ ਵੇਅਰ ਚਾਹੀਦਾ ਹੈ, ਕਿਡਸ ਵੇਅਰ ਚਾਹੀਦਾ ਹੈ, ਸਭ ਕੁਝ ਆਪਣੇ ਕੋਲ ਮਿਲ ਜਾਂਦਾ ਹੈ ਤੇ ਮਿਲਦਾ ਹੈ ਸਭ ਫੈਕਟਰੀ ਰੇਟਾਂ ਤੇ। ਜਦੋਂ ਫੈਕਟਰੀ ਤੇ ਕਲੈਕਸ਼ਨ ਮਿਲ ਰਿਹਾ ਹੋਵੇ ਤਾਂ ਉਹਨੂੰ ਲੈ ਕੇ ਤੁਸੀਂ ਆਰਾਮ ਨਾਲ ਇਹਨਾਂ ਪਲੇਟਫਾਰਮ ਤੇ ਸੈਲ ਕਰੋਗੇ ਤਾਂ ਵੀ ਤੁਸੀਂ ਵਧੀਆ ਮਾਰਜਨ ਕਮਾਈ ਲਓਗੇ। ਆਰਾਮ ਨਾਲ ਤੀਹ ਚਾਲੀ ਪਰਸੈਂਟ ਮਾਰਜਨ ਤੁਸੀਂ ਸਟਾਰਟਿੰਗ 'ਚ ਹੀ ਕਮਾ ਲਓਗੇ। ਫਿਰ ਧੀਰੇ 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 ਜਦੋਂ ਇਹ ਕੰਮ ਵਧੇਗਾ, ਉਸ ਹਿਸਾਬ ਦੇ ਨਾਲ ਤੁਸੀਂ ਜਦੋਂ ਤੁਹਾਨੂੰ ਲੱਗੇ ਕਿ ਸਾਡਾ ਕੰਮ ਬਹੁਤ ਵੱਡੇ ਸਕੇਲ ਤੇ ਚੱਲਣ ਲੱਗਿਆ, ਹੁਣ ਕਾਫੀ ਸਾਰੇ ਇਨਕੁਆਇਰੀਜ਼ ਆ ਰਹੀ ਹੈ, ਕਾਫੀ ਸਾਰੇ ਪਾਰਸਲ ਸਾਨੂੰ ਲਵਾਣੇ ਹੈ, ਕਾਫੀ ਸਾਰੇ ਪੈਕੇਜਿੰਗ ਕਰਨੀ ਹੈ, ਤਾਂ ਤੁਸੀਂ ਇੱਕ ਬੰਦਾ ਹਾਇਰ ਕਰ ਸਕਦੇ ਹੋ ਆਪਣੇ ਜੌਬ ਦੇ ਵਿੱਚ। ਉਹਨੂੰ ਹਾਇਰ ਕਰਕੇ ਤੁਸੀਂ ਪੈਕੇਜਿੰਗ ਕਰਵਾ ਸਕਦੇ ਹੋ, ਬਿੱਲ ਕਰਵਾ ਸਕਦੇ ਹੋ। ਉਹ ਵੀ ਤੁਹਾਨੂੰ ਵਧੀਆ ਬੈਨੀਫਿਟ ਰਹੂਗਾ ਕਿ ਤੁਸੀਂ ਇੱਕ ਬੰਦੇ ਨੂੰ ਸੈਲਰੀ ਦਿਓਗੇ, ਬਟ ਉਹ ਕਦੋਂ ਦੇਣਾ ਹੈ? ਜਦੋਂ ਤੁਹਾਡੇ ਕੋਲ ਬਹੁਤ ਜ਼ਿਆਦਾ ਪਾਰਸਲ ਐਵੇਂ ਹੋਣ ਕਿ ਤੁਹਾਨੂੰ ਭੇਜਣੇ ਹੈ, ਬਹੁਤ ਸਾਰੇ ਇਨਕੁਆਇਰੀਜ਼ ਹੋਣ, ਬਹੁਤ ਸਾਰੇ ਲੋਕਾਂ ਨੇ ਆਰਡਰ ਪਲੇਸ ਕੀਤਾ ਹੋਵੇ, ਉਦੋਂ। ਨਾਰਮਲ ਤੁਸੀਂ ਆਪੇ ਹੀ ਕਰ ਲਓਗੇ ਮੈਨੇਜ, ਮੈਨੂੰ ਪਤਾ ਹੈ। ਤਾਂ ਬਸ ਫਿਰ ਕਰੋ ਫਿਰ ਨਵਾਂ ਬਿਜ਼ਨਸ ਸਟਾਰਟ। ਤੇ ਹਾਂ, Student ਹੋਣ ਦੇ ਨਾਲ ਨਾਲ ਤੁਸੀਂ ਕਰ ਸਕਦੇ ਹੋ। ਜਦੋਂ ਤੁਹਾਡੀ ਗ੍ਰੈਜੂਏਸ਼ਨ ਕੰਪਲੀਟ ਹੋ ਗਈ, ਤੁਹਾਡੇ ਕੋਲ ਵਧੀਆ ਪਲੇਟਫਾਰਮ ਹੋਊਗਾ, ਆਪਣਾ ਆਪ ਦਾ ਬਿਜ਼ਨਸ ਹੋਊਗਾ। ਕਦੇ ਲੱਗੇ ਵੀ ਦੁਕਾਨ ਪਾਉਣੀ ਹੈ, ਦੁਕਾਨ ਪਾ ਲਿਓ, ਹੋਰ ਤਾਂ ਕੀ ਹੈ। ਅੱਜ ਦੀ ਵੀਡੀਓ 'ਚ ਇੰਨਾ ਹੀ, ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਤੇ। ਧਿਆਨ ਰੱਖਿਓ ਆਪਣਾ। ਅੱਜ ਦਾ ਜਿਹੜੀ ਵੀਡੀਓ ਸੀਗੀ ਉਹ ਤੁਹਾਨੂੰ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟ ਕਰਕੇ ਦੱਸ ਦਿਓ। ਨਾਲੇ ਜੇਕਰ ਤੁਸੀਂ ਬਿਜ਼ਨਸ ਕਰਨਾ ਚਾਹੁੰਦੇ ਹੋ ਤਾਂ ਕੰਟੈਕਟ ਜ਼ਰੂਰ ਕਰ ਲਿਓ Ajmera Fashion ਨੂੰ, ਨੰਬਰ ਦੇ ਰਹੀ ਹਾਂ ਸਕਰੀਨ ਤੇ। ਜੇਕਰ ਤੁਸੀਂ ਵੀਡੀਓ ਕਾਲ ਕਰਕੇ ਪਰਚੇਸਿੰਗ ਕਰਨਾ ਚਾਹੁੰਦੇ ਹੋ ਤਾਂ ਵੀ ਕਰ ਸਕਦੇ ਹੋ, ਜਾਂ ਵਿਜ਼ਿਟ ਕਰਨ ਵਾਸਤੇ ਤੁਹਾਨੂੰ ਕੰਪਲੀਟ ਐਡਰੈਸ ਮਿਲ ਜਾਊਗਾ ਆਪਣਾ ਡਿਸਕ੍ਰਿਪਸ਼ਨ ਬਾਕਸ ਵਿੱਚ। ਤਾਂ ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ, ਧੰਨਵਾਦ।